ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਨਾ ਡਿਜ਼ਾਈਨਰ ਗਲਾ ਜਿਹੜਾ ਉਹ ਬਣਾਉਣੇ ਆ, ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ। ਹੁਣ ਹਨਾ ਆਪਾਂ ਜਿਵੇਂ ਇਹ ਵਾਲਾ ਹਨਾ ਹਾਰਟ ਸ਼ੇਪ ਕਹਿੰਦੇ ਨੇ ਜੋ ਵੀ ਇਹ ਗਲੇ ਨੂੰ, ਇਹ ਆਪਾਂ ਨੇ ਦੋ ਲੈਣੇ ਨੇ, ਦੋ ਗਲੇ ਲੈਣੇ ਨੇ। ਆਪਣੀ ਹਨਾ ਪ੍ਰਿੰਟ ਕਮੀਜ਼ ਦੇ ਨਾਲ ਇਹੀ ਜੀ ਪਲੇਨ ਸਲਵਾਰ ਆ, ਆਪਾਂ ਇਹ ਪਲੇਨ ਕੱਪੜੇ ਤੇ ਲਾਵਾਂਗੇ। ਪਹਿਲਾਂ ਤੁਸੀਂ ਇੱਕ ਗਲੇ ਨੂੰ ਪੇਸਟ ਕਰਨਾ ਹੈਗਾ ਇਸ ਤਰ੍ਹਾਂ। ਜਿੰਨੀ ਹਨਾ ਤੁਸੀਂ ਆਪਦੀ ਚੌੜਾਈ ਰੱਖਣੀ ਹੈ ਉਸ ਦੇ ਹਿਸਾਬ ਨਾਲ ਇਹਨੂੰ ਪੇਸਟ ਕਰਨਾ ਆਪਾਂ ਨੇ। ਹੁਣ ਆਪਾਂ ਹਨਾ ਜਿਹੜਾ ਦੂਸਰਾ ਗਲਾ ਇਹਦੇ ਉੱਤੇ ਆਪਾਂ ਇਹਨੂੰ ਸੈੱਟ ਕਰਾਂਗੇ। ਆ ਦੇਖੋ ਇਸ ਤਰ੍ਹਾਂ, ਇਹ ਤੁਸੀਂ ਪੂਰੇ ਧਿਆਨ ਨਾਲ ਹਨਾ ਸੈੱਟ ਕਰਨਾ। ਇਹ ਬਿਲਕੁਲ ਜਿਹੜਾ ਇਹਦਾ ਸੈਂਟਰ ਹੈ ਉਹ ਹੋਵੇ, ਜਿੰਨੀ ਜਗ੍ਹਾ ਇੱਧਰ ਹੈ ਕੱਪੜੇ ਦੀ, ਜਿਹੜੀ ਆਹ ਚੁੰਝ ਹੈ ਜੀ, ਇਹ ਬਿਲਕੁਲ ਸੈਂਟਰ ਦੇ ਵਿੱਚ ਹੋਵੇ। ਇਸ ਤਰ੍ਹਾਂ ਤੁਸੀਂ ਜਿਹੜਾ ਇਹ ਵਾਲਾ ਹੈ ਨਾ, ਇਸ ਤਰ੍ਹਾਂ ਇਹਨੂੰ ਸੈੱਟ ਕਰਨਾ ਹੈ। ਉੱਪਰੋਂ ਤਾਂ ਆਪਾਂ ਨੇ ਆਪਣੇ ਗਲੇ ਦੀ ਜਿੰਨੀ ਚੌੜਾਈ ਲੈਣੀ ਓਨਾ ਚੌੜਾ ਰੱਖਿਆ, ਲੇਕਿਨ ਉਰੋਂ ਤੁਸੀਂ ਥੋੜਾ ਬਹੁਤਾ ਵੱਧ ਵੀ ਸਕਦਾ ਕਿਉਂਕਿ ਇਹ ਤਾਂ ਨੀਚੇ ਆ ਜਾਊਗਾ। ਇਹ ਡਿਜ਼ਾਈਨਿੰਗ ਹੈ ਜਿਹੜੀ, ਇਹਨੂੰ ਤੁਸੀਂ ਘੱਟ ਵੱਧ ਜਿੱਥੇ ਜਿੰਨਾ ਵੀ ਨੀਚੇ ਲਿਆਉਣਾ ਚਾਹੁੰਦੇ ਹੋ ਹਨਾ, ਉਵੇਂ ਲਿਆ ਸਕਦੇ ਹੋ। ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਵੀ ਪ੍ਰੈਸ ਨਾਲ ਲਾ ਦਾਂਗੇ। ਹੁਣ ਆਪਾਂ ਨੇ ਇਹ ਜਿਹੜੇ ਗਲੇ ਨੇ ਜੀ ਪੇਸਟ ਕਰ ਲਏ। ਹੁਣ ਆਪਾਂ ਇਹਨਾਂ ਨੂੰ ਫੋਲਡ ਕਰ ਲੈਂਦੇ ਆਲੇ ਦੁਆਲਿਓਂ। ਆ ਵਾਧੂ ਕੱਪੜਾ ਜਿਹੜਾ ਇਹਦੀ ਆਪਾਂ ਕਟਿੰਗ ਕਰ ਦਿੰਦੇ ਆ। ਬਸ ਆਪਾਂ ਥੋੜਾ ਥੋੜਾ ਰੱਖ ਕੇ ਇੰਨਾ ਇੰਨਾ ਕੁ ਕੱਪੜਾ।
ਆਪਾਂ ਜੀ ਹੈ ਨਾ ਜਿਹੜਾ ਫੋਲਡ ਇਸ ਤਰ੍ਹਾਂ ਕਰਾਂਗੇ, ਜਿਹੜੀ ਤੁਸੀਂ ਫੋਲਡਿੰਗ ਵਾਲੀ ਸਿਲਾਈ ਹੈ ਉਹ ਕਿਨਾਰੀ ਜਿਹੀ ਤੇ ਲਾ ਲਿਓ, ਕਿਉਂਕਿ ਇਹ ਆਪਾਂ ਜਦੋਂ ਸਿੱਧੇ ਪਾਸੇ ਪਲਟਾਂਗੇ ਆਪਾਂ ਨੂੰ ਸਿਲਾਈ ਉਧੇੜਨ ਦੀ ਲੋੜ ਨਹੀਂ। ਇਹਨੂੰ ਆਪਾਂ ਜਿਹੜੀ ਇਹਦੇ ਉੱਤੇ ਲੈਸ ਲਾਵਾਂਗੇ, ਉਹੀ ਲੈਸ ਇਹ ਸਿਲਾਈ ਨੂੰ ਕਵਰ ਕਰ ਲੂਗੀ। ਇਸ ਤਰ੍ਹਾਂ ਇਹਨੂੰ ਹੈ ਨਾ ਹੌਲੀ ਹੌਲੀ ਤੁਸੀਂ ਪੂਰੀ ਸਫਾਈ ਦੇ ਨਾਲ ਇਹਨੂੰ ਫੋਲਡ ਕਰਨਾ, ਕਿਉਂਕਿ ਇਹ ਗਲਾ ਜਿਹੜਾ ਇਹ ਆਪਾਂ ਨੇ ਉੱਪਰਲੇ ਪਾਸੇ ਪਲਟਣਾ ਹੈ ਨਾ। ਜਿੰਨਾ ਆਪਾਂ ਇਹਨੂੰ ਪੂਰੀ ਸਫਾਈ ਨਾਲ ਕਰਾਂਗੇ, ਉਨਾ ਹੀ ਇਹ ਵਧੀਆ ਉੱਪਰ ਇਹਦੇ ਸਫਾਈ ਆਊਗੀ, ਇਹਦੀ ਜਿਹੜੀ ਲੁੱਕ ਆ ਵਧੀਆ ਆਊਗੀ ਉਹ। ਨਹੀਂ, ਆਪਾਂ ਇਹ ਜਿਹੜਾ ਫੋਲਡ ਆ ਦੇਖੋ ਇਸ ਤਰ੍ਹਾਂ ਕਰ ਲਿਆ। ਇੰਨੀ ਕੁ ਸਿਲਾਈ ਨਾਲ ਤੁਸੀਂ ਇਹ ਫੋਲਡ ਕਰ ਲਿਓ ਇਸ ਤਰ੍ਹਾਂ। ਦੇਖੋ ਇਹ ਵਿੱਚੋਂ ਹੁਣ ਆਪਾਂ ਹਨਾ ਜਿੰਨਾ ਆਪਣਾ ਇਹ ਗਲਾ ਲੈਣਾ ਹੈਗਾ, ਇਹ ਹਰ ਇੱਕ ਦਾ ਆਪਦਾ ਆਪਦਾ ਨਾਪ ਹੁੰਦਾ ਹੈ ਨਾ। ਮੈਂ ਇਹ ਗਲਾ ਸਿਰਫ 5.5 ਇੰਚ ਲਊਂਗੀ, ਕਿਉਂਕਿ ਇਹ ਨਾ ਮੇਰੀ ਬੇਟੀ ਦਾ ਹੈ, ਉਹ ਗਲਾ ਛੋਟਾ ਹੀ ਪਾਉਂਦੀ ਹੈ, ਅੱਗੇ ਵਾਲਾ ਗਲਾ ਬਾਹਲਾ ਵੱਡਾ ਨਹੀਂ ਪਾਉਂਦੀ। ਇੰਨੀ ਆਪਾਂ ਜਿਹੜੀ ਇਹਦੀ ਕਟਿੰਗ ਹੈ ਉਹ ਕਰ ਦਾਂਗੇ। ਇਹ ਤੁਸੀਂ ਆਪਣੇ ਹਿਸਾਬ ਨਾਲ ਹਨਾ ਇਹਦੀ ਕਟਿੰਗ ਕਰ ਦਿਓ। ਹੁਣ ਆਪਾਂ ਪਹਿਲਾਂ ਇੱਕ ਇਹਦੇ ਹਨਾ, ਤੁਹਾਨੂੰ ਪਤਾ ਜਿਸ ਤਰ੍ਹਾਂ ਆਪਾਂ ਗਲਾ ਲਾਉਣੇ ਆ ਇਹਦੇ ਸੈਂਟਰ ਦੇ ਵਿੱਚ, ਠੀਕ ਹੈ। ਹੁਣ ਆਪਾਂ ਕਮੀਜ਼ ਲਵਾਂਗੇ ਜਿਹਦੇ ਤੇ ਗਲਾ ਲਾਉਣਾ ਹੈ। ਹੁਣ ਆਪਾਂ ਜੀ ਇਹ ਕਮੀਜ਼ ਹੈ ਜਿਹੜਾ ਹਨਾ, ਇਹਦਾ ਆਪਾਂ ਆਹ ਸਿੱਧਾ ਪਾਸਾ ਹੈ, ਆਪਾਂ ਇਹਦੇ ਪੁੱਠੇ ਪਾਸੇ ਅਟੈਚ ਕਰਾਂਗੇ ਇਹਨੂੰ, ਗਲੇ ਨੂੰ ਸਿੱਧੇ ਪਾਸੇ ਆਪਾਂ ਪਲਟਾਂਗੇ। ਆ ਦੇਖੋ, ਇਹਦੇ ਨਾਲ ਵਿਚਾਰਲੀ ਸਾਈਡ ਉਹ ਬਣੀ ਹੋਈ, ਕਰੀਜ਼ ਬਣੀ ਹੋਈ ਹੈ, ਆਪਾਂ ਇਹ ਕਰੀਜ਼ ਨੂੰ ਮਾਰਕ ਕਰ ਲਾਂਗੇ।
ਆਹ ਗੱਲ ਸੁਣ ਦਿਸ, ਇਹ ਗਲੇ ਦਾ ਸੈਂਟਰ ਹੈ, ਠੀਕ ਆ। ਇਹ ਆਪਾਂ ਸਿਰਫ ਹਨਾ ਜਿਹੜੀ ਆਹ ਵਾਲੀ ਇਹ ਸਿਲਾਈ ਸਿਰਫ ਆਪਾਂ ਉਰੇ ਤੱਕ ਲਾਉਣੀ ਆ। ਇਹ ਇਸ ਤਰ੍ਹਾਂ ਗਲਾ ਰੱਖ ਕੇ ਹਨਾ, ਜਿਹੜੀ ਆਹ ਵਾਲੀ ਇਹਦੀ ਨੋਕ ਹੈ, ਇਹ ਆਪਣੀ ਇਹ ਕਰੀਜ਼ ਤੇ ਆਉਣੀ ਚਾਹੀਦੀ ਹੈ। ਆਪਾਂ ਇਸ ਤਰ੍ਹਾਂ ਇਹਨੂੰ ਸੈੱਟ ਕਰਾਂਗੇ। ਇਧਰੋਂ ਵੀ ਸੈੱਟ ਰੱਖਣਾ ਤੁਸੀਂ ਗਲਾ ਜਿਹੜਾ। ਠੀਕ ਹੈ, ਤੇ ਇਹ ਜਿਹੜੀ ਇਹਦੀ ਨੋਕ ਹੈ, ਇਹ ਬਿਲਕੁਲ ਇੱਥੇ ਕਰੀਜ਼ ਤੇ ਹੋਣੀ ਚਾਹੀਦੀ ਆ। ਹੁਣ ਆਪਾਂ ਜਿਹੜੀ ਸਿਲਾਈ ਮਾਰਨੀ ਹੈ, ਜੇ ਤਾਂ ਤੁਸੀਂ ਹਨਾ ਵੀ ਮਤਲਬ ਕਿ ਨਵੇਂ ਹੋਗੇ, ਫਿਰ ਤਾਂ ਤੁਸੀਂ ਇਹਦੀ ਜਿਹੜੀ ਇਸ ਤਰ੍ਹਾਂ ਕੱਚੀ ਸਿਲਾਈ ਵੀ ਮਾਰ ਸਕਦੇ ਹੋ, ਲੇਕਿਨ ਮੈਂ ਇਹਨੂੰ ਇਸ ਤਰ੍ਹਾਂ ਹੀ ਅਟੈਚ ਕਰ ਦੂੰਗੀ। ਪੂਰੇ ਹੈ ਨਾ ਤੁਸੀਂ ਧਿਆਨ ਨਾਲ ਇਹਨੂੰ ਸੈੱਟ ਕਰਕੇ ਗਲਾ ਜਿਹੜਾ ਹੌਲੀ ਹੌਲੀ ਥੋੜਾ ਜਿਹਾ ਸਲੋ ਲਾਇਆ ਕਰੋ। ਜਿਹੜੀ ਐਵੇਂ ਦੀ ਹੈ ਨਾ ਉਹ ਚੀਜ਼ ਹੁੰਦੀ ਹੈ, ਉਹਦੇ ਤੇ ਕਾਹਲੀ ਬਿਲਕੁਲ ਨਹੀਂ ਕੀਤੀ, ਕਿਉਂਕਿ ਉਧੇੜਨ ਨਾਲੋਂ ਤਾਂ ਬਿਹਤਰ ਹੈ ਵੀ ਹੈ ਨਾ ਆਪਾਂ ਪਹਿਲਾਂ ਹੀ ਜਿਹੜਾ ਸਲੋ ਕਰੀਏ, ਤਾਂ ਕਿ ਉਹਦੀ ਜਿਹੜੀ ਫਿਨਿਸ਼ਿੰਗ ਹੈ ਉਹ ਵਧੀਆ ਆਵੇ। ਮੈਂ ਬਿਲਕੁਲ ਹੈ ਨਾ ਕਾਹਲੀ ਨਹੀਂ ਕਰਦੀ ਹੁੰਦੀ ਇਹ ਚੀਜ਼ਾਂ ਦੇ ਵਿੱਚ। ਇੱਕ ਮਸ਼ੀਨ ਹੈ ਨਾ, ਜੇ ਤੁਹਾਡੇ ਲਵੇ ਅੰਬਰੇਲਾ ਮਸ਼ੀਨ ਜਾਂ ਬਿਜਲੀ ਵਾਲੀ ਹੈ, ਜੋ ਵੀ ਹੈ, ਉਹਨੂੰ ਸਲੋ ਕਰਕੇ ਕਰਨਾ ਇਹ ਕੰਮ। ਤੁਸੀਂ ਉਨੀ ਫਾਸਟ ਨਹੀਂ ਰੱਖਣਾ, ਕਿਉਂਕਿ ਫਿਰ ਇਹਦੇ ਜਿਹੜੇ ਗੁਲਾਈਆਂ ਨੇ ਸਹੀ ਨਹੀਂ ਆਉਂਦੀਆਂ। ਹੁਣ ਆਪਾਂ ਹਨਾ ਜਿਹੜਾ ਇਹਦੀ ਥੋੜਾ ਥੋੜਾ ਮਾਰਜਨ ਰੱਖ ਕੇ ਸਿਲਾਈ ਦੇ ਲਵੇ, ਅੱਧਾ ਕੁ ਇੰਚ ਹੁੰਦਾ, ਅੱਧੇ ਕੁ ਇੰਚ ਤੋਂ ਘੱਟ ਵੀ ਹੁੰਦਾ, ਕਿਉਂਕਿ ਜੇ ਆਪਾਂ ਇਹ ਜ਼ਿਆਦਾ ਵਿੱਚ ਛੱਡਦੇ ਆ, ਫਿਰ ਜਦੋਂ ਇਹਨੂੰ ਫੋਲਡ ਕਰਦੇ ਆ, ਇਹ ਫਿਨਿਸ਼ਿੰਗ ਨਾਲ ਫੋਲਡ ਨਹੀਂ ਹੁੰਦਾ। ਇਸ ਲਈ ਜਿਹੜਾ ਵਿੱਚ ਕੱਪੜਾ ਤੁਸੀਂ ਥੋੜਾ ਰੱਖਿਆ ਕਰੋ। ਠੀਕ ਹੈ, ਹੁਣ ਆਪਾਂ ਜਿਹੜੇ ਇਹਦੇ ਛੋਟੇ ਛੋਟੇ ਹਨਾ ਕੱਟ ਲਾ ਲਾਂਗੇ। ਪਹਿਲਾਂ ਮੇਨ ਕੱਟ ਤਾਂ ਆਪਾਂ ਨੇ ਇੱਥੇ ਲਾਉਣਾ ਹੈਗਾ, ਇਹਦੇ ਸੈਂਟਰ ਦੇ ਵਿੱਚ। ਬਸ ਤੁਸੀਂ ਕੱਟ ਹੈ ਜਿਹੜਾ ਇੰਨੇ ਧਿਆਨ ਨਾਲ ਲਾਉਣਾ ਹੈ ਹਨਾ, ਵੀ ਜਿਹੜੀ ਇਹਦੀ ਸਿਲਾਈ ਹੈ ਇਹ ਨਹੀਂ ਕੱਟੀ ਜਾਣੀ ਚਾਹੀਦੀ, ਉੱਥੇ ਤੱਕ ਕੱਟ ਲਾਉਣਾ। ਫਿਰ ਆਪਾਂ ਛੋਟੇ ਛੋਟੇ ਕੱਟ ਉਰੇ ਵੀ ਲਾਵਾਂਗੇ, ਕਿਉਂਕਿ ਉਰੋਂ ਇਹ ਚੰਗੀ ਤਰ੍ਹਾਂ ਫਿਰ ਮੁੜ ਜੂਗਾ। ਇਸ ਤਰ੍ਹਾਂ ਪੂਰੀ ਕੇਅਰਫੁਲੀ ਹੈ ਨਾ ਤੁਸੀਂ ਜਿਹੜਾ ਵੀ ਕੰਮ ਕਰਨਾ, ਕਿਉਂਕਿ ਸਟਿਚਿੰਗ ਦਾ ਕੰਮ ਹੈ ਜਿਹੜਾ, ਇਹ ਫੇਰ ਹੀ ਸੋਹਣਾ ਲੱਗਦਾ ਜੇ ਸਫਾਈ ਨਾਲ ਬਣਿਆ ਹੋਵੇ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਨਾ, ਆਪਾਂ ਇਹ ਸਾਈਡ ਇਹਨੂੰ ਫੋਲਡ ਕਰ ਲਾਂਗੇ, ਠੀਕ ਹੈ। ਤੁਸੀਂ ਪੂਰੀ ਤਰ੍ਹਾਂ ਇੱਧਰੋਂ ਇਸ ਤਰ੍ਹਾਂ ਇਹਨੂੰ ਖਿੱਚਣਾ, ਜਿਹੜਾ ਹਨਾ ਇੱਧਰਲਾ ਕੱਪੜਾ ਇੱਧਰ ਨਾ ਦਿਸੇ, ਇਸ ਤਰ੍ਹਾਂ। ਸਾਰਾ ਇੱਧਰ ਇਸ ਤਰ੍ਹਾਂ ਨਾ ਐਵੇਂ ਖਿੱਚ ਕੇ ਤੁਸੀਂ ਜਿਹੜੀ ਇਹਦੀ ਸਿਲਾਈ ਆ ਉਹ ਲਾਉਣੀ ਆ। ਕੱਟ ਕੇ ਹੁਣ ਆਪਾਂ ਜਿਹੜੀ ਇਹਦੀ ਹੈ ਨਾ ਪਹਿਲਾਂ ਇਹ ਵਾਲੀ ਜਗ੍ਹਾ ਹੈ, ਇਹ ਤੇ ਆਪਾਂ ਜਿਹੜੀ ਟੌਪ ਸਟਿਚ ਹੈ ਇਹ ਲਾ ਦਿੰਦੇ ਆ। ਤੁਸੀਂ ਨਾ ਇਹਨੂੰ ਬਿਲਕੁਲ ਜਿਹੜਾ ਹੇਠਲਾ ਕੱਪੜਾ ਇਹਨੂੰ ਇਸ ਸਾਈਡ ਖਿੱਚ ਕੇ ਰੱਖਣਾ ਹੈਗਾ। ਜਿਹੜਾ ਇਹ ਕੱਪੜਾ ਦੇਖੋ ਜਿਵੇਂ ਆਪਣੇ ਹੈ ਨਾ ਇਹ ਵਾਲਾ ਦਿਸਦਾ ਨਹੀਂ ਹੈਗਾ ਕੱਪੜਾ, ਇਹ ਦਿਸਣਾ ਨਹੀਂ ਚਾਹੀਦਾ। ਇਹ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਕੇ ਜਿਹੜੀ ਇਹਦੀ ਸਿਲਾਈ ਆ ਲਾਵਾਂਗੇ। ਤੇ ਆਪਾਂ ਪਹਿਲਾਂ ਕੋਈ ਸਿਲਾਈ ਨਹੀਂ ਲਾਉਂਦੇ, ਆਪਾਂ ਲੈਸ ਹੀ ਲਗਾ ਦਾਂਗੇ। ਦੇਖੋ ਇਹ ਬਿਲਕੁਲ ਹੈ ਨਾ ਸੈਂਟਰ ਦੇ ਵਿੱਚ ਉਰੇ ਤੁਸੀਂ ਇੱਕ ਕੋਈ ਵੀ ਪਿੰਨ ਵਗੈਰਾ ਜਾਂ ਸੂਈ ਤੁਸੀਂ ਉਰੇ ਸੈਂਟਰ ਦੇ ਵਿੱਚ ਇਹਨੂੰ ਸੈੱਟ ਕਰਕੇ ਲਾ ਲਿਓ ਤਾਂ ਕਿ ਹੈ ਨਾ ਹਿੱਲੇ ਨਾ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਦੇ ਨਾਲ ਹੀ ਇਹਨੂੰ ਅਟੈਚ ਕਰ ਦਾਂਗੇ, ਨਾਲੇ ਆਪਾਂ ਜਿਹੜੀ ਆਪਣੀ ਇਹ ਵਾਲੀ ਲੈਸ ਹੈ ਇਹ ਲਾ ਦਾਂਗੇ। ਸਿੱਧਾ ਪੁੱਠਾ?
ਸਿੱਧਾ।
ਦੇਖੋ ਇਸ ਤਰ੍ਹਾਂ। ਆਹ ਦੇਖੋ ਜਿਹੜੀ ਹੁਣ ਨਾ ਆਪਣੀ ਆ ਸਿਲਾਈ ਸੀਗੀ ਫੋਲਡਿੰਗ ਵਾਲੀ, ਇਹ ਸਿਲਾਈ ਹੈ ਜਿਹੜੀ ਇਹ ਕਵਰ ਹੋ ਗਈ ਇਸ ਤਰ੍ਹਾਂ। ਆਪਾਂ ਇਹਦੇ ਸੈਂਟਰ ਦੇ ਵਿੱਚ ਇੱਕ ਸਿਲਾਈ ਲਾਉਣੀ ਆ, ਆਪਾਂ ਬਾਹਲੀਆਂ ਸਿਲਾਈਆਂ ਨਹੀਂ ਲਾਉਂਦੇ। ਦੇਖੋ ਧਿਆਨ ਨਾਲ ਤੁਸੀਂ ਇਸ ਤਰ੍ਹਾਂ ਆਪਾਂ ਇਹ ਇੱਕ ਸਿਲਾਈ ਲਾਉਣੀ ਆ। ਇਹ ਧਿਆਨ ਰੱਖਣਾ ਵੀ ਜਿਹੜੀ ਆਪਣੀ ਸਿਲਾਈ ਹੈ ਆਪਣੇ ਗਲੇ ਦੇ ਉੱਪਰ ਆਉਣੀ ਚਾਹੀਦੀ ਹੈ, ਹਨਾ।
ਇੱਕ ਗੱਲ ਹੋਰ ਹੈ ਨਾ ਜੀ, ਇਹ ਜਿਹੜੀਆਂ ਲੈਸਾਂ ਹੁੰਦੀਆਂ ਨੇ ਗਲਾਈ ਵਾਲੀਆਂ, ਇੱਥੇ ਤੁਸੀਂ ਉਹੀ ਲੈਸਾਂ ਯੂਜ਼ ਕਰਨੀਆਂ ਨੇ ਹੈ ਨਾ, ਜਿਹੜੀਆਂ ਤੁਹਾਨੂੰ ਲੱਗਣ ਵੀ ਹਾਂ ਜਿਵੇਂ ਆਪਾਂ ਉਰੇ ਗਲਾਈ ਦੇਵਾਂਗੇ ਚੰਗੀ ਤਰ੍ਹਾਂ ਜਿਹੜੀਆਂ ਮੁੜ ਜਾਣ। ਕਈ ਲੈਸਾਂ ਇਹੀਆਂ ਜਿਹੀਆਂ ਹੁੰਦੀਆਂ ਨੇ ਹੈ ਨਾ, ਗਲਾਈ ਦੇ ਵਿੱਚ ਨਹੀਂ ਮੁੜਦੀਆਂ। ਆ ਜਿਹੜੀ ਜੋ ਵੀ ਹੈ ਮਾੜੀ ਮੋਟੀ ਫਿਨਿਸ਼ਿੰਗ ਦੇ ਦੇਣੀ ਆਪਾਂ ਨੇ, ਹਨਾ। ਕਈ ਵਾਰ ਕੋਈ ਧਾਗਾ ਹੁੰਦਾ ਇਸ ਤਰ੍ਹਾਂ।
ਇਸ ਤਰ੍ਹਾਂ ਹਨਾ, ਇਹ ਤਾਂ ਜੀ ਆਪਾਂ ਨੇ ਬਣਾ ਲਿਆ ਦੇਖੋ ਗਲਾ। ਤੇ ਹੁਣ ਨਾ ਆਪਾਂ ਜਿਹੜੀ ਇਹ ਵਾਲੀ ਹੈ ਨਾ ਲੈਸ ਸੀਗੀ, ਇਹਦੇ ਜਿਹੜੇ ਇੱਕ ਇੱਕ ਫਲਾਰ ਹੈ ਇਹ ਕੱਟ ਲੈਂਦੇ ਆ। ਇਹ ਕੱਟ ਕੇ ਹਨਾ ਆਪਾਂ ਇਹਦਾ ਡਿਜ਼ਾਈਨ ਬਣਾਵਾਂਗੇ। ਇਹ ਕੱਟ ਲਏ ਸੀ ਮੈਂ। ਇਹ ਤੁਸੀਂ ਹਨਾ ਆਪਣੇ ਹਿਸਾਬ ਨਾਲ ਇਹਦੇ ਜਿਹੜੇ ਡਿਜ਼ਾਈਨ ਹੈ ਉਹ ਬਣਾ ਸਕਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਨਾਲ ਲਾਉਣੇ ਨੇ। ਇਹਦੇ ਸਿੱਧਾ ਪਾਸਾ ਉੱਪਰ ਰੱਖ ਕੇ ਦੇਖੋ, ਇਹ ਆਪਾਂ ਜਿਵੇਂ ਉਰੇ ਲਾਤਾ ਹਨਾ, ਕਿੰਨੀ ਸਿੱਧੇ ਪੁੱਠੇ ਦਾ ਘੱਟ ਪਤਾ ਲੱਗਦਾ ਹੈ। ਪਹਿਲਾਂ ਨਾ ਇਹ ਤੁਸੀਂ ਸਾਰੇ ਇੱਕ ਵਾਰ ਆਪਣੇ ਹਨਾ ਰੱਖਣੇ ਨੇ, ਰੱਖ ਕੇ ਫੇਰ ਆਪਾਂ ਪਹਿਲਾਂ ਇਹਨਾਂ ਨੂੰ ਸੈੱਟ ਕਰਾਂਗੇ। ਇਹਨਾਂ ਦਾ ਡਿਸਟੈਂਸ ਵਗੈਰਾ ਜਿੱਥੇ ਕਿਤੇ ਆਪਾਂ ਨੂੰ ਲੱਗੂ ਹਨਾ ਵੀ ਇਹ ਆਪਾਂ ਨੇ ਜ਼ਿਆਦੇ ਸੰਘਣਾ ਲਾਤਾ ਜਾਂ ਜ਼ਿਆਦੇ ਸਿੱਧਾ ਲਾਤਾ, ਇਹ ਚੀਜ਼ ਪਹਿਲਾਂ ਇਸ ਤਰ੍ਹਾਂ ਆਪਾਂ ਇਹ ਲਾਵਾਂਗੇ ਹਨਾ। ਸਾਰੇ ਜਿੰਨੇ ਵੀ ਲੱਗਣਗੇ ਉਹਦੇ ਹਿਸਾਬ ਨਾਲ ਤੁਸੀਂ ਇਹਨਾਂ ਦੀ ਕਟਿੰਗ ਕਰ ਲਿਓ। ਕਟਿੰਗ ਕਰਕੇ ਫਿਰ ਇਹਨਾਂ ਨੂੰ ਰੱਖ ਕੇ ਇਸ ਤਰ੍ਹਾਂ, ਇਹ ਇੱਥੇ ਹੈ ਨਾ ਕੋਈ ਮਿਣਨ ਦੀ ਲੋੜ ਨਹੀਂ ਹੁੰਦੀ, ਇਹ ਤਾਂ ਵੈਸੇ ਹੀ ਆਪਣੀਆਂ ਅੱਖਾਂ ਹੀ ਦੱਸ ਦਿੰਦੀਆਂ ਨੇ ਹਨਾ ਵੀ ਇਹ ਵਿੰਗਾ ਜਾਂ ਟੇਢਾ ਹੈਗਾ। ਇਹ ਆ ਦੇਖੋ, ਹੁਣ ਜਿਵੇਂ ਆਪਾਂ ਸੈਂਟਰ ਚ ਲਾਤਾ ਇੱਕ ਹਨਾ, ਦੋ ਆਪਣੇ ਆਹ ਲੱਗ ਗਈ, ਫਿਰ ਆਪਣੇ ਆਹ ਲੱਗ ਗਈ, ਫਿਰ ਆਪਣੇ ਜਿਹੜੇ ਆਹ ਨਹੀਂ ਦੇਖੋ ਇਹ ਉੱਚਾ ਨੀਵਾਂ ਰਹਿ ਗਿਆ ਹਨਾ, ਤੇ ਫਿਰ ਇਹ ਉੱਤੇ ਚਲਾ ਜਾਊ ਇਹਦੀ ਸੇਧ 'ਚ। ਠੀਕ ਹੈ, ਆਹ ਦੇਖੋ ਠੀਕ ਲੱਗ ਰਹੇ ਨੇ। ਹੁਣ ਆਪਾਂ ਕੈ ਲੱਗ ਗਏ, ਆਹ 9 ਲੱਗ ਗਏ। ਹੁਣ ਆਪਾਂ ਨੂੰ ਥੋੜੇ ਜਿਹੇ ਇੱਕ ਦੋ ਹੋਰ ਕੱਟਦੇ ਆ। ਇਹ ਆਪਾਂ ਹਨਾ ਇਸ ਤਰ੍ਹਾਂ ਜੀ ਇਹ ਕੱਟ ਕੱਟ ਪਹਿਲਾਂ ਆਪਾਂ ਨੇ ਇਹ ਧਰ ਲਏ ਇੱਕ ਸਾਰ ਕਰਕੇ। ਦੇਖੋ ਇਹ ਨਾ ਹਨਾ ਜਿਵੇਂ ਇਸ ਤਰ੍ਹਾਂ ਵੀ ਲਾਈਨਾਂ ਬਣਨੀਆਂ ਚਾਹੀਦੀਆਂ ਨੇ, ਇਸ ਤਰ੍ਹਾਂ ਵੀ ਤੇ ਚੌਰਸ ਡੱਬੀ ਵੀ। ਜਿਵੇਂ ਹੁਣ ਆਪਾਂ ਨੇ ਪਹਿਲਾਂ ਦੇਖੋ ਇਹ ਵਾਲੇ ਲਾਤੇ, ਫਿਰ ਇਹ ਲਾਤੇ, ਫਿਰ ਇਹ ਲਾਤੇ, ਇਹਨਾਂ ਦੇ ਚਾਰੇ ਪਾਸੇ ਨੂੰ ਹਨਾ ਚੌਰਸ ਡੱਬੀ ਹੈ ਜਿਹੜੀ ਉਹ ਬਣਦੀ ਆ। ਉਦੋਂ ਬਾਅਦ ਹਨਾ ਆਪਾਂ ਗਲੂ ਹੈ ਜਿਹੜੀ ਇਹਦੇ ਨਾਲ ਇਹਨਾਂ ਨੂੰ ਲਾ ਕੇ ਫਿਰ ਆਪਾਂ ਇਹਨਾਂ ਨੂੰ ਜੀ ਪੱਕੇ ਕਰਾਂਗੇ। ਪਹਿਲਾਂ ਹੁਣ ਦੇਖੋ ਆਪਾਂ ਨੇ ਜਿਸ ਤਰ੍ਹਾਂ ਇਹ ਨਾ ਇਹ ਲੈ ਲਈ, ਇਹ ਉਰੋਂ ਚੱਕਣਾ, ਚੱਕ ਕੇ ਜਦੋਂ ਤੁਸੀਂ ਇਹ ਚੱਕਣਾ, ਇਹਦਾ ਜਿਹੜਾ ਇਹ ਸੈਂਟਰ ਹੈ ਇਹਦੇ ਵਿੱਚ ਤੁਸੀਂ ਡਾਟ ਲਾ ਲੈਣਾ, ਠੀਕ ਹੈ। ਇਹ ਚੱਕ ਲਿਆ, ਮੈਂ ਤੁਹਾਨੂੰ ਇਹਦੇ ਨਾਲ ਦਿਖਾਉਣੀ ਆ। ਦੇਖੋ ਤੁਸੀਂ ਨਾ ਇੱਥੇ ਇੱਕ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ। ਨਿਸ਼ਾਨੀ ਲਾਉਣ ਤੋਂ ਬਾਅਦ ਇਹਦਾ ਜਿਹੜਾ ਪੁੱਠਾ ਪਾਸਾ, ਇਹਦੀ ਪੁੱਠ ਸਿੱਧ ਹੁੰਦੀ ਹੈ, ਇਹਦੇ ਤੁਸੀਂ ਜ਼ਿਆਦਾ ਨਹੀਂ ਲਾਉਣੀ ਹੈਗੀ, ਇਹ ਗਲੂ ਹੈ ਜਿਹੜੀ ਥੋੜੀ ਹੀ ਲਾਉਣੀ ਹੈ, ਕਿਉਂਕਿ ਆਪਾਂ ਇਹਨਾਂ ਨੂੰ ਪੱਕੇ ਕਰਾਂਗੇ। ਦੇਖੋ ਇਸ ਤਰ੍ਹਾਂ ਲਾ ਕੇ ਇਹਨੂੰ ਆਪਾਂ ਜਿਹੜੀ ਇਹ ਆਪਣੀ ਡੋਟਸ ਹੈ ਇਹਦੇ ਉੱਤੇ ਰੱਖਾਂਗੇ ਇਸ ਤਰ੍ਹਾਂ, ਠੀਕ ਹੈ।
ਇਸੇ ਤਰ੍ਹਾਂ ਹਨਾ ਆਪਾਂ ਇਹਨੂੰ ਚੱਕਾਂਗੇ, ਇਹਨੂੰ ਚੱਕ ਕੇ ਇਹਦੇ ਹੇਠਾਂ ਜਿਹੜੀ ਉਰੇ ਨਿਸ਼ਾਨੀ ਆ ਉਹਨੂੰ ਲਾ ਕੇ ਇਹਦੇ ਉੱਤੇ ਆਪਾਂ ਗਲੂ ਲਾ ਦਾਂਗੇ। ਵੈਸੇ ਤਾਂ ਹਨਾ ਜਿਹੜੀ ਇਹ ਵਾਲੀ ਵੀ 7000 ਗਲੂ ਹੈ, ਇਹ ਬਹੁਤ ਸਪੈਸ਼ਲ ਇਹਦੇ ਲਈ ਹੀ ਆਉਂਦੀ ਹੈ, ਇਹ ਲਹਿੰਦੀ ਨਹੀਂ ਹੈਗੀ, ਪੱਕੀ ਬਹੁਤ ਹੁੰਦੀ ਆ। ਦੇਖੋ, ਫਿਰ ਤੁਸੀਂ ਇਹਦੇ ਉੱਪਰ ਇਸ ਤਰ੍ਹਾਂ ਧਰਨਾ ਇਹਨੂੰ, ਠੀਕ ਹੈ। ਪਹਿਲਾਂ ਤੁਸੀਂ ਸਾਰੇ ਸੈੱਟ ਕਰਕੇ ਫਿਰ ਤੁਸੀਂ ਕੱਲਾ ਕੱਲਾ ਚੱਕਣਾ, ਉਹਦੇ ਹੇਠਾਂ ਨਿਸ਼ਾਨੀ ਲਾਉਣੀ ਆ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਹਨਾ ਜਿਹੜੇ ਆਪਣੇ ਇਹ ਸਾਰੇ ਨੇ ਇਹਨਾਂ ਨੂੰ ਆਪਾਂ ਪੱਕੇ ਕਰ ਦਿੰਦੇ ਆਂਗੇ। ਆ ਦੇਖੋ ਹਨਾ, ਇਸ ਤਰ੍ਹਾਂ ਆਪਾਂ ਜਿਹੜੀ ਇਹ ਗਲੂ ਨਾਲ ਲਾ ਕੇ ਇਹ ਆਪਾਂ ਕੱਚੇ ਕਰ ਲਏ। ਤੁਸੀਂ ਇਸੇ ਤਰ੍ਹਾਂ ਨਹੀਂ ਉਹ ਕਰਨਾ, ਤੁਸੀਂ ਹਨਾ ਆਪਣੀ ਬਰੀਕ ਸੂਈ ਦੇ ਵਿੱਚ ਚਾਰ ਲੜਾ ਧਾਗਾ ਪਾਉਣਾ, ਕਿਉਂਕਿ ਮੈਂ ਤਾਂ ਦੱਸ ਰਹੀ ਹਾਂ ਹਨਾ, ਕਈ ਭੈਣਾਂ ਹੁੰਦੀਆਂ ਨੇ ਅਣਜਾਣ, ਫਿਰ ਉਹ ਕਹਿੰਦੀਆਂ ਨੇ ਵੀ ਸਾਨੂੰ ਜੀ ਪੂਰੀ ਵੀਡੀਓ ਦੱਸਿਆ ਕਰੋ। ਜਿਹੜੇ ਤਾਂ ਦੇਖੋ ਹਨਾ ਜਾਣਕਾਰ ਨੇ ਉਹ ਤਾਂ ਥੋੜਾ ਜਿਹਾ ਆਈਡੀਆ ਲੈ ਕੇ ਬਣਾ ਲੈਂਦੀਆਂ ਨੇ, ਪਰ ਜਿਹੜੀਆਂ ਅਣਜਾਣ ਨੇ ਤਾਂ ਕਰਕੇ ਮੈਨੂੰ ਸਾਰਾ ਦੱਸਣਾ ਪੈਂਦਾ। ਇਸ ਤਰ੍ਹਾਂ ਆਪਾਂ ਨੇ ਹਨਾ ਸੂਈ ਦੇ ਵਿੱਚ ਚਾਰ ਲੜਾ ਧਾਗਾ ਪਾ ਕੇ ਤੁਸੀਂ ਨਾ ਇਹਦੀ ਬੈਕ ਦੇ ਉੱਤੇ ਇਹਨੂੰ ਇਸ ਤਰ੍ਹਾਂ, ਇਹ ਜਿਹੜਾ ਧਾਗਾ ਹੈ ਆਪਾਂ ਇਹ ਕੱਢਦੇ ਨਹੀਂ, ਆਪਾਂ ਇਹਨੂੰ ਸਾਰੀਆਂ ਨੂੰ ਦੇਖੋ ਇਹਦੇ ਸੈਂਟਰ ਦੇ ਵਿੱਚ ਆਪਾਂ ਐਂ ਕੱਢ ਲਾਂਗੇ। ਇਹ ਚਾਰ ਲੜਾ ਹਨਾ ਆਪਾਂ ਨੇ ਤਾਂ ਪਾਇਆ ਵੀ ਸੋਨੂੰ ਬਾਹਲੇ ਹਨਾ ਜਿਹੜੇ ਤੋਪੇ ਨੇ ਉਹ ਨਹੀਂ ਲੰਘਾਉਣੇ ਪੈਣਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਹਨਾ ਇਹ ਲੰਘਾ ਲਿਆ, ਠੀਕ ਹੈ। ਦੇਖੋ ਇਹ ਪੱਕਾ ਹੋ ਗਿਆ ਹਨਾ, ਇਹ ਕਿਧਰੇ ਨਹੀਂ ਜਾਂਦਾ। ਇਹ ਤੋਂ ਬਾਅਦ ਹਨਾ ਤੁਸੀਂ ਇਹਦੇ ਉਰੇ ਇੱਕ ਗੱਠ ਮਾਰ ਦੇਣੀ ਹੈ। ਗੱਠ ਮਾਰ ਕੇ ਆਪਾਂ ਇਹਨੂੰ ਹਨਾ ਧਾਗੇ ਨੂੰ ਕੱਟਦੇ ਨਹੀਂ, ਫਿਰ ਆਪਾਂ ਜਿਹੜਾ ਆਪਣਾ ਅਗਲਾ ਹੈਗਾ ਇਹ ਇਹਦੇ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਲੰਘਾਉਣਾ ਹੈ, ਠੀਕ ਹੈ। ਇਹ ਜਿਹੜੀ ਗਲੂ ਹੈ ਸੁੱਕੀ ਨਹੀਂ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ, ਠੀਕ ਹੈ, ਇੱਥੋਂ ਇਸੇ ਤਰ੍ਹਾਂ ਹੀ ਫੇਰ ਆਪਾਂ ਨੇ ਇਹਨੂੰ ਵਾਪਸ ਮੈਂ ਤੁਸੀਂ ਇਹ ਚਾਰ ਲੜਾ ਧਾਗਾ ਹੈ, ਇੱਕੇ ਬਹੁਤ ਹੈ। ਆਹ ਇਹਦੇ ਜਿਹੜਾ ਆਪਾਂ ਨੇ ਸਰੋਪਾ ਜਿਹਾ ਇਹਦੇ ਵਿੱਚ ਪਾ ਕੇ ਹਨਾ ਇਸ ਤਰ੍ਹਾਂ ਸੂਈ ਲੰਘਾ ਲੈਣੀ ਹੈ। ਬਾਅਦ ਦੇ ਵਿੱਚ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਪੱਕਾ ਕਰ ਦੇਣਾ, ਠੀਕ ਹੈ। ਦੇਖੋ ਹਨਾ ਇਸ ਤਰ੍ਹਾਂ ਹਨਾ ਆਪਾਂ ਇਹ ਜਿਹੜੇ ਸਾਰੇ ਨੇ ਆਪਣੇ ਇਹਨਾਂ ਨੂੰ ਇਸੇ ਤਰ੍ਹਾਂ ਪੱਕੇ ਕਰ ਲਾਂਗੇ। ਆਪਾਂ ਜਿਹੜਾ ਇਹ ਧਾਗਾ ਹੈ ਇਹਨੂੰ ਨਹੀਂ ਤੋੜਦੇ।
ਠੀਕ ਹੈ, ਫਿਰ ਇਸੇ ਤਰ੍ਹਾਂ ਉਰੇ ਗੱਠ ਜ਼ਰੂਰ ਦੇਣੀ ਹੈ ਹਨਾ, ਤਾਂ ਕਿ ਕਈ ਵਾਰ ਜੇ ਆਪਣੇ ਧਾਗਾ ਟੁੱਟਦਾ ਹੈਗਾ, ਇਹ ਆਪਣੀ ਹਨਾ ਉਧੜੇ ਨਾ। ਇਹ ਇਸ ਤਰ੍ਹਾਂ, ਠੀਕ ਹੈ। ਆਪਾਂ ਇਸੇ ਤਰ੍ਹਾਂ ਹਨਾ ਇਹ ਜਿਹੜੇ ਸਾਰੇ ਨੇ ਇਹਨਾਂ ਨੂੰ ਪੱਕੇ ਕਰਦੇ ਆ, ਫਿਰ ਦਿਖਾਉਣੇ ਆ ਤੁਹਾਨੂੰ। ਹਾਂਜੀ, ਆਪਣਾ ਜਿਹੜਾ ਇਹ ਗਲਾ ਹੈ ਨਾ ਬਣ ਕੇ ਤਿਆਰ ਹੋ ਗਿਆ। ਦੇਖੋ ਇਹਦੀ ਜਿਹੜੀ ਫਾਈਨਲ ਲੁੱਕ ਹੈ ਕਿਸ ਤਰ੍ਹਾਂ ਦੀ ਆਈ ਹੈ ਹਨਾ, ਬਹੁਤ ਸੋਹਣਾ ਲੱਗਦਾ ਹੈ ਬਣਿਆ ਹੋਇਆ। ਤੁਸੀਂ ਵੀ ਆਪਣੇ ਹਨਾ ਕਮੀਜ਼ ਦੇ ਉੱਤੇ ਜ਼ਰੂਰ ਟਰਾਈ ਕਰਿਓ, ਬਹੁਤ ਸੋਹਣਾ ਹਨਾ ਤੇ ਬਹੁਤ ਸੌਖਾ ਹੈਗਾ ਗਲਾ ਇਹ। ਤੁਹਾਨੂੰ ਇਹ ਜਿਹੜੀ ਮੈਂ ਅੱਜ ਗਲੇ ਦੀ ਵੀਡੀਓ ਬਣਾਈ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਤੇ ਹਨਾ ਤੁਸੀਂ ਵੀਡੀਓ ਨੂੰ ਨਾ ਵੀ ਮਤਲਬ ਕਿ ਸਾਰੀ ਨੂੰ ਜ਼ਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਤੇ ਹਨਾ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਅਸੀਂ ਬਹੁਤ ਹਨਾ ਮਿਹਨਤ ਨਾਲ ਵੀਡੀਓ ਬਣਾਉਣੇ ਆ, ਤਾਂ ਕਿ ਤੁਸੀਂ ਅੱਗੇ ਸ਼ੇਅਰ ਕਰਕੇ ਜਿਹੜੇ ਮੇਰੀਆਂ ਭੈਣਾਂ ਨੇ ਹਨਾ ਡਿਜ਼ਾਈਨ ਵਾਲਾ ਗਲਾ ਬਣਾਉਣਾ, ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।